Audio Jungle.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲਾਪ ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਕਸਰ ਗੱਲ ਹੁੰਦੀ ਹੈ ਕਿ ਸਰਕਾਰਾਂ ਬਦਲਦੀਆਂ ਨੇ, ਉਸ ਤੋਂ ਬਾਅਦ ਆਪੋ ਆਪਣੇ ਸਰਪੰਚ ਆਪਣੀ ਸਰਕਾਰ ਦੇ ਜਿਹੜੇ ਉਹ ਚੁਣੇ ਜਾਂਦੇ ਨੇ। ਕੁਝ ਮਹੀਨੇ ਪਹਿਲਾਂ ਜਿਹੜੀ ਹੈ ਉਹ ਸਰਪੰਚੀ ਦੀ ਇਲੈਕਸ਼ਨ ਹੋਈ ਹੈ, ਆਪੋ ਆਪਣੇ ਸਰਪੰਚ ਜਿਹੜੇ ਉਮੀਦਵਾਰ ਨੇ ਬਣ ਚੁੱਕੇ ਨੇ। ਪਹਿਲਾਂ ਗੱਲ ਇਸੇ ਹੀ ਚੱਲਦੀ ਹੁੰਦੀ ਸੀ ਕਿ ਨਵੇਂ ਸਰਪੰਚ ਬਣਦੇ ਸਾਰ ਜਿਹੜੇ ਪੁਰਾਣੇ ਗਰੀਬ ਲੋਕ ਵਰਗ ਨੇ ਉਹਨਾਂ ਦੀ ਕਿਤੇ ਨਾ ਕਿਤੇ ਜਾਂ ਕਣਕ ਕਟਵਾ ਦਿੱਤੀ ਜਾਵੇ ਜਾਂ ਜੋ ਨਵੇਂ ਸਰਪੰਚ ਬਣਦੇ ਨੇ ਉਹ ਮੋਹਰ ਵਗੈਰਾ ਨਹੀਂ ਲਾ ਕੇ ਦਿੰਦੇ, ਉਹ ਕੀ ਕਰਨ? ਐਸੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਸਾਡੇ ਨਾਲ ਡਾਕਟਰ ਸਤਨਾਮ ਸਿੰਘ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ ਜੀ, ਠੀਕ ਹੋ?
ਠੀਕ, ਚੜ੍ਹਦੀ ਕਲਾ। ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਕਾਫੀ ਵਾਰ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਆਫ ਕੈਮਰੇ ਤੋਂ, ਕਾਫੀ ਐਕਸਪਰਟ ਜੇ ਇਸ ਕੰਮ ਦੇ ਵਿੱਚ। ਅਗਰ ਕਿਸੇ ਦੀ ਕਣਕ ਕੱਟੀ ਜਾਂਦੀ ਏ ਉਹ ਕੀ ਕਰੇ, ਕਿਹਨੂੰ ਮਿਲੇ ਜਾ ਕੇ, ਕਿਹਦੇ ਨਾਲ ਗੱਲਬਾਤ ਕਰੇ, ਪਹਿਲਾ ਸਟੈਪ ਕੀ ਹੈ, ਦੂਜਾ ਸਟੈਪ ਕੀ ਹੈ, ਥੋੜਾ ਵੇਰਵਾ ਸਾਂਝਾ ਕਰੋ ਸਾਰਿਆਂ ਨੂੰ।
ਉਹ ਸਰ, ਜਿਹੜੀ ਕਣਕ ਦੀ ਤੁਸੀਂ ਗੱਲ ਕੀਤੀ ਆ, ਫਸਟ ਤੇ ਸਭ ਤੋਂ ਪਹਿਲਾਂ ਤੇ ਆਪਣੇ ਪਿੰਡ 'ਚ ਸਰਪੰਚ ਹੀ ਹੁੰਦੇ ਆ।
ਹਾਂਜੀ।
ਸਰਪੰਚ ਨੂੰ ਤੁਸੀਂ ਜਾ ਕੇ ਮਿਲੋ, ਅਗਰ ਨਹੀਂ ਕਰਦਾ ਤਾਂ ਉਸ ਤੋਂ ਬਾਅਦ ਤੁਸੀਂ ਡਿਪੂ ਹੋਲਡਰ ਆ, ਡਿਪੂ ਹੋਲਡਰ ਵੀ ਨਹੀਂ ਕਰਦਾ ਤੇ ਫਿਰ ਆਪਣੇ ਫੂਡ ਸਪਲਾਈ ਜਿਹੜੇ ਇੰਸਪੈਕਟਰ ਆ ਜਾਂ ਮੰਨ ਲਓ ਉਹਨਾਂ ਦੇ ਹੈੱਡ ਬੈਠੇ ਨੇ ਤਰਨਤਾਰਨ, ਉਹਨਾਂ ਨੂੰ ਮਿਲੋ।
ਪਰ ਸਾਡੇ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਜਿਹੜਾ ਗਰੀਬ ਵਰਗ ਆ ਉਹ ਇੱਥੋਂ ਤੱਕ ਮਾਰ ਨਹੀਂ ਕਰਦਾ। ਉਹਨਾਂ ਨੂੰ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਜਿਹੜਾ ਫੋਨ ਵੀ ਟੱਚ ਨਹੀਂ ਚਲਾਉਣੇ, ਜਿਹੜੇ ਬਜ਼ੁਰਗ ਚਲਾਉਣੇ ਆਉਂਦੇ, ਉਹਨਾਂ ਦੀ ਕਿਤੇ ਨਾ ਕਿਤੇ ਪ੍ਰੋਬਲਮ ਇਹ ਆ ਰਹੀ ਕਿ ਉਹਨਾਂ ਦੇ ਅੰਗੂਠੇ ਨਹੀਂ ਲੱਗ ਰਹੇ। ਕੋਈ ਕੰਮ ਕਰਦਿਆਂ ਕੋਈ ਕਹੀ ਦਾ ਕੰਮ ਕਰਦਾ, ਕੋਈ ਕੋਈ ਕੰਮ ਕਰਦਾ, ਉਹਨਾਂ ਦੇ ਜਿਹੜਾ ਅੰਗੂਠੇ ਦੇ ਫਿੰਗਰ ਆ ਉਹ ਨਹੀਂ ਲੱਗ ਰਹੇ। ਉਹਨਾਂ ਦੀ ਵੀ ਕਣਕ ਜਿਹੜੀ ਆ ਵਾ ਉਹ ਕੱਟੀ ਜਾ ਰਹੀ ਹੈ ਕਿ ਇਹਨਾਂ ਦੇ ਫਿੰਗਰ ਨਹੀਂ ਲੱਗ ਰਹੇ। ਜਿਹੜਾ ਹੁਣ K Y C ਹੋ ਰਹੀ ਹੈ, K Y C ਉਹਨਾਂ ਨਹੀਂ ਹੋ ਰਹੀ, ਉਹ ਕੀ ਕਰਨ?
ਸਰ ਵੇਖੋ, ਜਿਹੜੇ ਹੁਣ ਮਤਲਬ ਕਿ ਕੱਟੇ ਜਾਂਦੇ ਆ, ਮਤਲਬ ਜਾਂ ਕੱਟਣ ਦਾ ਜਿਹੜਾ ਵੱਡਾ ਕਾਰਨ ਆ, ਵੇਖੋ ਇਹਦੇ ਵਿੱਚ ਸਵਾਲ ਆ ਵੀ ਜੇ ਸਰਪੰਚ ਸਾਡੇ ਪਿੰਡ ਦੇ ਜਿੱਦਾਂ ਵਾ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਵੀ ਉਹਦਾ ਹੱਲ ਕੱਢਣ।
ਹੂੰ
ਮਤਲਬ ਕਿ ਪਿੰਡ ਦੀ ਆਪਾਂ ਪੰਚਾਇਤ ਜਾਂ ਪਿੰਡ ਦੇ ਜਿਹੜੇ ਮੈਂਬਰਸ ਬਣਾਉਣੇ ਆ, ਉਹਨਾਂ ਦਾ ਤੇ ਮਤਲਬ ਕਿ ਪਿੰਡ ਦੇ ਕੰਮ ਕਰਨ ਲਈ ਉਹ ਬੈਠੇ ਹੁੰਦੇ ਆ। ਮਤਲਬ ਕਿ ਜੋ ਵੀ ਮਤਲਬ ਕਿ ਕਿਸੇ ਨੂੰ ਮੁਸ਼ਕਲ ਆਉਂਦੀ ਆ ਤਾਂ ਉਹਦਾ ਹੱਲ ਕਰਨਾ, ਤੇ ਕੋਈ ਵੀ ਹੋਵੇ, ਪਿੰਡ ਦੇ ਝਗੜੇ ਤੋਂ ਲੈ ਕੇ ਛੋਟੀ ਤੋਂ ਛੋਟੀ, ਮਤਲਬ ਕਿ ਉਹਨਾਂ ਦੇ ਉਹਨਾਂ ਦਾ ਕੰਮ ਹੀ ਹੈ ਕਿ ਪਿੰਡ ਦੇ ਅਹ, ਮੁਸ਼ਕਲਾਂ ਜਿਹੜੀਆਂ ਵਾ ਉਹਦੇ ਸੋਲੂਸ਼ਨ ਕੱਢਣੇ।
ਹੂੰ ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿੱਦਾਂ ਪਹਿਲਾਂ ਸਰਪੰਚ ਬਣਦੇ ਸੀ ਕਿ ਦੂਸਰੇ ਦੀ ਕਣਕ ਕਟਵਾ ਦਿਓ ਜੀ, ਦੂਸਰੇ ਨੇ ਆਪਾਂ ਨੂੰ ਵੋਟਾਂ ਨਹੀਂ ਪਾਈਆਂ, ਉਹਨੂੰ ਮੋਹਰ ਨਹੀਂ ਲਾ ਕੇ ਦੇਣੀ।
ਹੂੰ ਹੂੰ।
ਐਸੇ ਮਸਲੇ ਵੀ ਤੇ ਇਹਨਾਂ ਦੇ ਨਾਲ ਜਿਹੜੇ ਆ ਉਹ ਡਿਸਕਸ ਹੁਣ, ਹਾਲਾਂਕਿ ਇਹ ਗਰੀਬ ਵਰਗ ਨਾਲ ਹੀ ਹੁੰਦਾ, ਇਹ ਤਕੜੇ ਨਾਲ ਤੇ ਹੁੰਦਾ ਨਹੀਂ।
ਪਹਿਲਾਂ ਸਰਪੰਚ ਕੋਲ ਜਾਣ, ਫਿਰ ਡੀਪੂ ਹੋਲਡਰ ਕੋਲ ਜਾਣ, ਨਹੀਂ ਨਹੀਂ ਤੇ ਕਿਸੇ ਨੂੰ ਕਿਸੇ ਨੂੰ ਜਿੱਦਾਂ ਬੀਡੀਪੀਓ ਸਾਹਿਬ ਨੇ ਆਪਣੇ ਖਡੂਰ ਸਾਹਿਬ, ਉਹਨਾਂ ਨੂੰ ਮਿਲਣਾ, ਕਿਸ ਬਿਹੇਵੀਅਰ ਨਾਲ ਕਿੱਦਾਂ ਜਾ ਕੇ ਗੱਲਬਾਤ ਕਰਨ, ਥੋੜਾ ਜਿਹਾ ਇਹ ਵੀ ਇਹਨਾਂ ਨੂੰ, ਇਹਨਾਂ ਤੋਂ ਗੱਲ ਵੀ ਨਹੀਂ ਕਰਨੀ ਆਉਂਦੀ ਵਿਚਾਰਿਆਂ ਨੂੰ ਕਈਆਂ ਨੂੰ।
ਸਰ ਵੇਖੋ, ਇਹ ਇਹ ਥੋੜੇ ਲਈ ਮਿਹਨਤ ਕਰਨੀ ਪਊਗੀ।
ਹੂੰ
ਜਿੱਦਾਂ ਹੁਣ ਮੰਨ ਲਓ ਵੀ ਸਰਪੰਚ ਸਾਡੀ ਗੱਲ ਨਹੀਂ ਸੁਣਦਾ, ਇੱਕ ਵੱਡਾ ਸਵਾਲ ਆ, ਤੇ ਉਹਨੂੰ ਇੱਕ ਟਾਈਪ ਕਰਾਉਣ, ਇੱਕ ਸੌਰੀ ਜਿਹੜੀ ਵੀ ਕੋਈ ਵੀ ਦਰਖਾਸਤ ਟਾਈਪ ਕਰਾਉਣ ਜਾਂ ਕੁਝ ਇੱਕ ਲੈਟਰ ਟਾਈਪ ਕਰਾਉਣ, ਤੇ ਉਹ ਜੇ ਨਹੀਂ ਲੈਂਦਾ ਤਾਂ ਉਹਦੇ ਨਾਂ ਤੇ ਸਪੀਡ ਪੋਸਟ ਕਰ ਦੇਣ ਸਰਪੰਚ ਦੇ, ਉਹਦਾ ਇੱਕ ਪ੍ਰੂਫ ਰੱਖਣ ਵੀ ਮੈਂ ਇੱਕ ਵਾਰ ਇਹਦੇ ਕੋਲ, ਇਸ ਬੰਦੇ ਕੋਲ ਜਾਂ ਇਹਦੇ ਕੋਲ, ਇਸ ਵੀਰ ਕੋਲ ਗਿਆ ਵਾਂ, ਉਹ ਮੇਰੀ ਪ੍ਰੋਬਲਮ ਸੋਲਵ ਨਹੀਂ ਕਰਦਾ, ਉਹਦਾ ਪ੍ਰੂਫ ਰੱਖਣ।
ਹੂੰ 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 ਹੂੰ
ਫਿਰ ਉਹ ਫੂਡ ਜਿਹੜਾ ਇੰਸਪੈਕਟਰ ਆ ਉਹਨਾਂ ਕੋਲ ਜਾਣ, ਫਿਰ ਉਹ ਨਹੀਂ ਸੁਣਦੇ ਤੇ ਤਰਨ ਤਾਰਨ ਜਿਹੜਾ ਦਾ ਹੈੱਡਕੁਆਟਰ ਆ ਉੱਥੇ ਜਾਣ, ਕਿਉਂ ਨਹੀਂ ਹੁੰਦਾ? ਸਪੀਡ ਪੋਸਟ ਕਰਨ, ਆਪਣੇ ਲੈਟਰ ਕਰਨ।
ਹੂੰ
ਸਰ ਅਗਰ ਇਹ ਚੀਜ਼ਾਂ ਸਾਰੇ ਬੰਦੇ ਜੇ ਨਹੀਂ ਕਰਦੇ ਤੇ ਫਿਰ ਉਹਦਾ ਅਗਲਾ ਆਪਸ਼ਨ ਅਸੀਂ ਦੱਸ ਦਾਂਗੇ ਕੀ ਕਰਨਾ।
ਹੂੰ ਮੰਨ ਲਓ ਚਲੋ ਦੁਬਾਰਾ ਨਹੀਂ ਉਹ ਕੁਝ ਵੀ ਹੁੰਦਾ, ਜਿੱਦਾਂ ਬੀਡੀਪੀਓ ਸਾਹਿਬ ਆ ਉਹਨਾਂ ਨੂੰ ਵੀ ਹੋ ਸਕਦਾ ਕਿਤੇ ਸਰਕਾਰ ਦੇ ਜੋ ਨੁਮਾਇੰਦੇ ਨੇ ਜੋ ਬਣੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕੱਸਿਆ ਗਿਆ ਹੋਵੇ ਉਹਨਾਂ ਨੂੰ ਸਕੰਜਾ ਉਹਨਾਂ ਦਾ ਕਿ ਇਹ ਸਾਡੇ ਤੋਂ ਬਿਨਾਂ ਜਿਹੜਾ ਉਹ ਕੰਮ ਨਹੀਂ ਹੋਣਾ, ਫਿਰ ਕੀ ਕਰਨਾ?
ਹੂੰ ਸਰ ਉਹ ਜਿਹੜਾ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਤੁਸੀਂ ਸਪੀਡ ਪੋਸਟ ਚੀਜ਼ ਰੱਖਦੇ ਜੋ ਨਾ ਆਪਣੇ ਕੋਲ, ਉਹਦਾ ਇੱਕ ਨਾ ਲਿਖਤ ਕਰਦਾ ਉਹ, ਮਤਲਬ ਕਿ ਜਿੱਦਾਂ ਇੱਕ ਰਜਿਸਟਰੀ ਦੀ ਤੁਹਾਨੂੰ ਕੋਈ ਵੀ ਪਰਚੀ ਕੱਟ ਕੇ ਦੇ ਦਿੰਦੇ ਆ ਨਾ ਵੀ ਮਤਲਬ ਕਿ ਇੱਕ ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਗਰੀਬਾਂ ਨੂੰ, ਉਹ ਪਰਚੀ ਦਾ ਇੱਕ ਸਬੂਤ ਆ।
ਹੂੰ ਹੂੰ
ਉਹ ਸਬੂਤ ਜਦੋਂ ਨਹੀਂ ਆਖੇ ਲੱਗਦਾ ਤੇ ਫਿਰ ਲਾਸਟ ਤੇ ਗਰੀਬਾਂ ਨੂੰ ਫ੍ਰੀ ਵਕੀਲ ਮਿਲਦੇ ਆ ਅਦਾਲਤ ਵਿੱਚ, ਉਹ ਤੇ ਲਾਉਣ ਉਹਦਾ ਜਵਾਬ ਦੇਣਗੇ, ਜਾਂ ਤੇ ਉਹ ਆਪਣੇ ਅਹੁਦੇ ਤੋਂ ਜਾਂ ਉਹਨੂੰ ਸ- ਦੇਖੋ ਜਿਹੜੀ ਅਹ, ਜਿਹੜਾ ਵੀ ਅਫਸਰ ਵਾ ਉਹਦੀ ਜਿਹੜੀਆਂ ਜ਼ਿੰਮੇਵਾਰੀਆਂ ਵਾ, ਉਹ ਜ਼ਿੰਮੇਵਾਰੀਆਂ ਤੋਂ ਦੌੜਦਾ ਵਾ, ਚਾਹੇ ਉਹਨੂੰ ਅਦਾਲਤ ਜੁਰਮਾਨਾ ਪਾਊਗੀ, ਚਾਹੇ ਉਹਨੂੰ ਉਹਦੇ ਤੋਂ ਮਤਲਬ ਉਹਦਾ ਮਤਲਬ ਕਿ ਕੋਈ ਵੀ ਉਹਨੂੰ ਪਨਿਸ਼ਮੈਂਟ ਦਊਗੀ, ਕੁਛ ਵੀ ਮਤਲਬ ਕਿ ਜੋ ਉਹਦਾ ਕਰਨਾ ਵਾ ਨਾ, ਉਹ ਜਿਹੜੇ ਐਕਸਪਰਟ ਬੈਠੇ ਉਹ ਜ਼ਰੂਰ ਕਰਦੇ ਆ।
ਹੂੰ ਅੱਛਾ। ਹੂੰ ਹੂੰ ਹੂੰ
ਔਰ ਅਦਾਲਤਾਂ ਤੱਕ ਲੋਕਾਂ ਦੀ ਪਹੁੰਚ ਨਹੀਂ, ਇੱਕ ਸੌ ਇੱਕ ਪਰਸੈਂਟ ਕੰਮ ਹੁੰਦੇ ਲੋਕਾਂ ਦੇ।
ਪਰ ਹੋ ਸਕਦਾ ਕਿਤੇ ਨਾ ਕਿਤੇ ਉਹਨਾਂ ਨੂੰ ਫਿਰ ਗਰੀਬਾਂ ਨੂੰ ਜਿਹੜਾ ਦਬਾਇਆ ਜਾਵੇ ਵੀ ਤੁਸੀਂ ਇੱਧਰ ਨੂੰ ਕਿਉਂ ਚੱਲ ਪਏ।
ਦੇਖੋ ਸਰ, ਇਹ ਜਿਹੜੀ ਦਬਾਉਣ ਦੀ ਗੱਲ ਕਰਦੇ ਆ ਨਾ ਆਪਾਂ, ਇਹ ਦਬਾਉਣ ਦਾ ਬੜਾ ਜਿਹੜਾ ਅੱਜ ਜਿਹੜੇ ਹੁਣ ਸਰਪੰਚ ਬਣੇ ਆ ਨਾ, ਹੁਣ ਜਿਹੜੇ ਹੁਣ ਬਣੇ ਆ, ਇਹ ਸ਼ਾਇਦ ਕਾਫੀ ਪੜ੍ਹੇ ਲਿਖੇ ਆ, ਇਹ ਪੱਖਪਾਤ ਬਿਲਕੁਲ ਘੱਟ ਕਰਦੇ।
ਹੂੰ ਹੂੰ
ਜਿਹੜੇ ਪਹਿਲੇ ਲੋਕ ਹੀ ਦੱਬਣ ਦਬਾਉਣ ਦੀ ਕਿਹੜੀ ਗੱਲ ਵਾ, ਤੁਸੀਂ ਥੋੜਾ ਕੁ ਜਦੋਂ ਤੁਹਾਡੇ ਕੋਲ ਸੱਚਾਈ ਆ, ਮਾਲਕ ਦੀ ਬਾਣੀ ਆ, ਕੂੜਨ ਖੁੱਟੇ ਨਾਨਕਾ ਓੜਕ ਸੱਚ ਰਹੇ, ਕਿੰਨੀ ਦੇਰ ਦਬਾਊਗਾ?
ਹੂੰ ਹੂੰ ਹੂੰ
ਸੱਚ ਨੂੰ ਦਬਾਇਆ ਜਾ ਸਕਦਾ ਲੇਕਿਨ ਉਹਨੂੰ ਮਾਰਿਆ ਨਹੀਂ ਜਾ ਸਕਦਾ। ਵੀ ਇਹ ਕਰਕੇ ਥੋੜਾ ਕੁ ਅਸੀਂ ਜਿੰਨੀ ਜੋਗੇ ਹੈਗੇ ਆਪਣੇ ਪਿੰਡ 'ਚ ਹੈਲਪ ਕਰਦੇ ਆ। ਸਾਡੇ ਆ ਪਿੰਡ ਦੇ ਉਹ ਸਰਪੰਚ ਆ ਨਵੇਂ ਬਣੇ ਮੁੰਡੇ, ਤੇ ਉਹ ਵੀ ਬੜਾ ਸੋਹਣਾ, ਚਲੋ ਵੋਟਾਂ ਦੀ ਗੱਲ ਨਹੀਂ, ਵੋਟਾਂ ਤੋਂ ਬਗੈਰ ਵੀ ਜੇ ਉਹਨਾਂ ਨਾਲ ਗੱਲ ਕਰੀਏ ਤੇ ਉਹ ਕਹਿੰਦੇ ਜੇ ਕੋਈ ਕੰਮ ਆ ਤੇ ਸਾਨੂੰ ਦੱਸੋ, ਅਸੀਂ ਤੇ ਕਰਨ ਲਈ ਤਿਆਰ ਆ ਪਿੰਡ 'ਚ।
ਹੂੰ ਹੂੰ
ਠੀਕ ਆ, ਤੋ ਇਹ ਕਰਕੇ ਸਰ ਆਪਾਂ ਇਹਦਾ ਮਤਲਬ ਆ ਵੀ ਕਿ ਜੇ ਤੁਸੀਂ ਹਿੰਮਤ ਕਰੋਗੇ ਤੇ ਹਿੰਮਤ ਨਾਲ ਵਾ, ਜੇ ਹੁਣ ਤੁਸੀਂ ਘਰੇ ਬੈਠੇ ਤੇ ਫਿਰ ਉਹਦਾ ਤੇ ਕੋਈ ਹੱਲ ਨਿਕਲ ਹੀ ਨਹੀਂ ਨਾ ਸਕਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਆਹੋ।
ਇਹ ਸਨ ਸਾਡੇ ਨਾਲ ਡਾਕਟਰ ਸਤਨਾਮ ਸਿੰਘ। ਐਸੀਆਂ ਖਬਰਾਂ ਦੇਖਣ ਦੇ ਨਾਲ ਗੱਲ ਵਧੀਆ ਲੱਗੇ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ। ਹਰ ਇੱਕ ਗਰੀਬ ਵਰਗ ਵਰਗ ਦੇ ਲੋਕ ਨੇ ਜੋ, ਉਹਨਾਂ ਤੱਕ ਗੱਲ ਆ ਜਿਹੜੀ ਉਹ ਪਹੁੰਚਾਉਣ ਦੀ ਕਰੋ। ਅਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾ ਦਿੱਤੀ ਹੈ। ਹੁਣ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਆਪ ਖੁਦ ਨਿਭਾਓ ਕਿ ਹਰ ਇੱਕ ਦੇ ਫੋਨ ਦੇ ਵਿੱਚ ਇਹ ਵੀਡੀਓ ਚੱਲਣੀ ਚਾਹੀਦੀ ਹੈ ਕਿ ਜਿਨ੍ਹਾਂ ਦੀ ਅਕਸਰ ਗਰੀਬਾਂ ਨੂੰ ਹੋਰ ਤਾਂ ਕੁਝ ਹੈ ਨਹੀਂ ਹੈ। ਮੇਨ ਮੁੱਦਾ ਇਹ ਜਾਂ ਸਾਡੀ ਗਲੀ ਨਹੀਂ ਬਣਾਈ ਹੈ, ਜਾਂ ਸਾਡੇ ਰੋੜੇ ਨਹੀਂ ਲਾਏ, ਨਾਲੀ ਸਾਡੀ ਟੁੱਟ ਗਈ ਆ, ਜਾਂ ਮੋਹਰ ਲਵਾਉਣੀ ਹੈ, ਜਾਂ ਆਧਾਰ ਕਾਰਡ ਦਾ ਇੱਕ ਅੱਧਾ ਅੱਖਰ ਜਿਹੜਾ ਉਹ ਗਾਂਹ ਪਿਛਾਂਹ ਕਰਵਾਉਣਾ ਗਲਤ ਹੋ ਗਿਆ, ਤੇ ਜਾਂ ਮਸਲਾ ਬਣਦਾ ਕਣਕ ਦਾ। ਤਿੰਨ ਚਾਰ ਕੰਮ ਨੇ ਸਿਰਫ ਗਰੀਬਾਂ ਦੇ, ਹੋਰ ਕੋਈ ਇਹਨਾਂ ਦਾ ਕੰਮ ਜਿਹੜਾ ਵੱਡਾ ਹੈ ਨਹੀਂ ਹੈ। ਕੈਮਰਾ ਪਰਸਨ ਨਾਲ ਸਰਬਜੀਤ ਸਿੰਘ, ਐਸਕੇ ਫਲੌਪ ਟੂ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।